ਸਤਿ ਸ਼੍ਰੀ ਅਕਾਲ ਜੀ। ਮੈਂ ਆਸ ਕਰਦਾ ਵੀ ਤੁਸੀਂ ਠੀਕ ਹੋਵੋਗੇ ਤੇ ਆਪਦੇ ਆਪਦੇ ਪਰਿਵਾਰਾਂ ਦੇ ਨਾਲ ਸੁਰੱਖਿਅਤ ਹੋਵੋਗੇ ਤੇ ਘਰਾਂ 'ਚ ਆਪਦੇ ਬੈਠੇ ਹੋਵੋਗੇ। ਸੋ ਮੈਂ ਅੱਜ ਇਸ ਕਰਕੇ ਰੂਬਰੂ ਹੋਇਆ, ਮੇਰਾ ਦਿਲ ਕਰਦਾ ਸੀ ਤੁਹਾਡੇ ਨਾਲ ਆਪਦੀ ਇੱਕ ਜ਼ਿੰਦਗੀ ਦੀ ਕਹਾਣੀ ਸਾਂਝੀ ਕਰਾਂ। ਸੋ ਕਹਾਣੀ ਐਂ ਆ, ਜਦੋਂ ਮੈਂ ਨਿੱਕਾ ਜਿਹਾ ਹੁੰਦਾ ਸੀ ਤਾਂ ਮੈਂ ਆਪਦੇ ਦਾਦੇ ਸਰਦਾਰ ਗੁਰਨਾਮ ਸਿੰਘ, ਬਾਪੂ ਕਹਿੰਦਾ ਹੁੰਦਾ ਸੀ, ਮੈਂ ਉਹਨਾਂ ਕੋਲੇ ਜਾਣਾ। ਮੈਂ ਬਾਪੂ ਨੂੰ ਕਹਿਣਾ, "ਬਾਪੂ, ਮੈਨੂੰ ਕੋਈ ਬਾਤ ਸੁਣਾ।" ਬਾਪੂ ਨੇ ਕਹਿਣਾ, "ਪੁੱਤ, ਤੇਰੇ ਬਾਬੇ ਦੀ ਗੱਲ ਸੁਣਾਉਣਾ ਮੈਂ ਤੈਨੂੰ, ਤੇਰੇ ਪੜਦਾਦੇ ਦੀ, ਸਰਦਾਰ ਨਿਹਾਲ ਸਿੰਘ ਹੋਣਾਂ ਦੀ।" ਸੋ ਉਹਨਾਂ ਨੇ ਕਹਾਣੀ ਸੁਣਾਉਣੀ ਵੀ ਕਿਸੇ ਟਾਈਮ ਦੀ ਗੱਲ ਆ ਵੀ ਬਾਬਾ ਆਪਣੇ ਪਿੰਡ ਰਾਤ ਨੂੰ ਖੇਤ ਪਾਣੀ ਲਾਉਣ ਗਿਆ। ਪਾਣੀ ਲਾਉਣ ਗਿਆ ਤੇ ਉਹਨੂੰ ਦਿਓ ਮਿਲ ਗਿਆ ਉੱਥੇ। ਦਿਓ ਆ ਗਿਆ ਤੇ ਦਿਓ, ਮੈਂ ਪੁੱਛਿਆ ਵੀ ਦਿਓ ਕੌਣ ਹੁੰਦਾ? ਕਹਿੰਦਾ ਵੀ 15 ਫੁੱਟ ਦੀ ਦੇਹ ਵਾਲਾ ਵੱਡਾ ਬਹੁਤ ਬੰਦਾ ਹੁੰਦਾ, ਦੰਦ ਹੁੰਦੇ ਆ ਵੱਡੇ ਵੱਡੇ ਤੇ ਬੰਦਿਆਂ ਨੂੰ ਖਾ ਜਾਂਦੇ ਆ। ਸੋ ਦਿਓ ਆ ਗਿਆ ਤੇ ਬਾਬਾ ਦਿਓ ਨੂੰ ਦੇਖ ਕੇ ਕੋਠੇ ਦੇ ਓਹਲੇ ਹੋ ਗਿਆ ਤੇ ਕਹਿੰਦਾ, "ਕੌਣ ਆ ਓਏ?" ਤੇ ਦਿਓ ਕਹਿੰਦਾ, "ਮੈਂ ਦਿਓ।" ਤੇ ਬਾਬਾ ਕਹਿੰਦਾ, "ਮੈਂ ਦਿਓ ਦਾ ਪਿਓ।" ਕਹਿੰਦਾ, "ਮੇਰਾ ਵੀ ਪਿਓ ਆ ਕੋਈ।" ਉਹ ਕਹਿੰਦਾ, "ਫਿਰ ਦੇ ਨਿਸ਼ਾਨੀ।" ਬਾਬਾ ਕਹਿੰਦਾ, "ਤੂੰ ਦੇ ਪਹਿਲਾਂ ਨਿਸ਼ਾਨੀ।" ਤੇ ਦਿਓ ਆਪਦਾ ਦੰਦ ਪੱਟਦਾ, ਇੱਕ ਦੰਦ ਪੱਟ ਕੇ ਸਿੱਟ ਦਿੰਦਾ, ਕਹਿੰਦਾ, "ਆਹ ਚੱਕ ਫਿਰ।" ਵੱਡਾ ਸਾਰਾ ਦੰਦ ਹੁੰਦਾ। ਤੇ ਬਾਬੇ ਨੇ ਹਲ ਦਾ ਦੰਦਾ ਪੱਟਿਆ ਤੇ ਸਿੱਟਤਾ, ਕਹਿੰਦਾ, "ਆਹ ਚੱਕ ਫਿਰ ਮੇਰਾ ਦੰਦ।" ਉਦੂੰ ਬਾਅਦ ਦਿਓ ਇੱਕ ਵਾਰੀ ਤਾਂ ਹਿੱਲ ਜਾਂਦਾ ਦੇਖ ਕੇ, ਉਹ ਆਪਦਾ ਵਾਲ ਪੱਟਦਾ, ਵਾਹਵਾ ਮੋਟਾ ਵਾਲ ਹੁੰਦਾ ਤੇ ਉਹ ਸਿੱਟਦਾ, ਕਹਿੰਦਾ, "ਆਹ ਚੱਕ ਫਿਰ ਇੱਕ ਹੋਰ ਨਿਸ਼ਾਨੀ।" ਤੇ ਬਾਬਾ ਅਗਾਂਹ ਰੱਸਾ ਪਿਆ ਹੁੰਦਾ, ਉਹ ਚੱਕ ਕੇ ਰੱਸਾ ਹੀ ਸਿੱਟ ਦਿੰਦਾ, ਕਹਿੰਦਾ, "ਆਹ ਲੈ ਫਿਰ, ਆਹ ਮੇਰਾ ਵਾਲ।" ਕਹਿੰਦਾ ਦਿਓ ਹੁਣ ਡਰ ਜਾਂਦਾ ਥੋੜ੍ਹਾ ਜਿਹਾ, ਕਹਿੰਦਾ, "ਬੰਦਾ ਕੋਈ ਇਹ ਤਾਂ ਵੱਡਾ ਹੀ ਹੋਊਗਾ ਜਿਹੜਾ ਐਡਾ ਵਾਲ ਆ।" ਮੁੜ ਕੇ ਦਿਓ ਆਪਦੀ ਜੂੰ ਫੜਦਾ ਇੱਕ। ਸੋ ਉਹਨਾਂ ਦੀ ਅਪਕੀਪ ਤਾਂ ਹੁੰਦੀ ਨਹੀਂ ਸੀ, ਦਿਓ ਬੜੇ ਡਰਾਵਣੇ ਤੇ ਭਿਆਨਕ ਤੇ ਗੰਦੇ ਜਿਹੜੇ ਰਹਿਣਾ ਸਹਿਣਾ ਹੁੰਦਾ ਸੀ ਉਹਨਾਂ ਦਾ। ਆਪਦੀ ਜੂੰ ਕੱਢਦਾ ਤੇ ਉਹ ਜੂੰ ਭੂੰਡ ਜਿੱਡੀ ਹੁੰਦੀ ਆ, ਸਿੱਟ ਦਿੰਦਾ, ਕਹਿੰਦਾ, "ਆਹ ਚੱਕ, ਮੇਰੀ ਜੂੰ ਦੇਖ।" ਤੇ ਬਾਬੇ ਕੋਲੇ ਵਹਿੜਕਾ ਕੋਠੇ ਦੇ ਬਾਹਰ ਬੰਨ੍ਹਿਆ ਹੁੰਦਾ, ਉਹ ਵਹਿੜਕਾ ਹੀ ਖੋਲ੍ਹ ਕੇ ਦਿਓ ਵੱਲ ਨੂੰ ਕਰ ਦਿੰਦਾ। ਹੁਣ ਦਿਓ ਵਹਿੜਕੇ ਨੂੰ ਦੇਖ ਕੇ ਜਮਾਂ ਹੀ ਘਬਰਾ ਜਾਂਦਾ, ਡਰ ਜਾਂਦਾ, ਕਹਿੰਦਾ ਵੀ ਯਾਰ, ਜਿਹਦੀ ਜੂੰ ਹੀ ਐਡੀ ਵੱਡੀ ਹੋਈ, ਉਹ ਆਪ ਕਿੱਡਾ ਹੋਊਗਾ। ਤੇ ਦਿਓ ਉੱਥੋਂ ਭੱਜ ਜਾਂਦਾ। ਹੁਣ ਇਹ ਕਹਾਣੀ ਸੁਣ ਕੇ ਮੈਂ ਬੜਾ ਖੁਸ਼ ਹੋਣਾ ਵੀ ਦਿਓ ਨੂੰ ਭਜਾਤਾ ਬਾਬੇ ਨੇ ਤਾਂ। ਤੇ ਮੈਂ ਉਹਨੂੰ ਕਹਿਣਾ ਵੀ ਬਾਬਾ ਬਾਈ, ਬਾਪੂ ਨੂੰ ਕਹਿਣਾ, "ਬਾਪੂ, ਬਾਬਾ ਦਿਓ ਦਾ ਪਿਓ ਸੀ?" ਕਹਿੰਦਾ, ਬਾਪੂ ਨੇ ਮੈਨੂੰ ਕਹਿਣਾ, "ਪੁੱਤ, ਦਿਓ ਦਾ ਪਿਓ ਸੀ ਉਹ।"
ਤੇ ਉਹ ਸਾਰੇ ਬੰਦੇ ਦਿਓ ਦੇ ਪਿਓ ਆ ਜਿਨ੍ਹਾਂ ਦੇ ਅੰਦਰ ਡਰ ਨਹੀਂ ਆ। ਤੇ ਤੂੰ ਜਦੋਂ ਵੱਡਾ ਹੋ ਗਿਆ ਨਾ, ਤੂੰ ਦਿਓ ਦਾ ਪਿਓ ਬਣੀਂ, ਡਰ ਨਾ ਪਾਲੀਂ ਆਪਦੇ ਅੰਦਰ। ਸੋ ਇਹ ਗੱਲ ਸਾਡੇ ਬਜ਼ੁਰਗਾਂ ਨੇ ਸਾਨੂੰ ਸਿਖਾਈ ਹੈ, ਮੈਂ ਇਸ ਕਰਕੇ ਗੱਲ ਸਿਖਾ ਰਿਹਾ। ਉਦੋਂ ਮੇਰੇ ਖਿਆਲ 'ਚ ਜਦੋਂ ਮੈਂ ਛੋਟਾ ਸੀ, ਮੇਰੇ ਇਹ ਸਮਝ 'ਚ ਗੱਲ ਨਹੀਂ ਉਨੀ ਆਉਂਦੀ ਸੀ ਵੀ ਦਿਓ ਦਾ ਪਿਓ ਕਿਵੇਂ ਬਣੀਦਾ ਹੁੰਦਾ। ਮੈਂ ਦਾਦੇ ਨੂੰ ਵੀ, ਬਾਪੂ ਨੂੰ ਵੀ ਪੁੱਛਣਾ ਵੀ ਬਾਪੂ ਤੂੰ ਦਿਓ ਦਾ ਪਿਓ ਆ? ਕਹਿੰਦਾ ਮੈਂ ਵੀ ਦਿਓ ਦਾ ਪਿਓ ਆ, ਆਹ ਦੇਖ ਖੁੰਡਾ ਪਿਆ, ਕਹਿੰਦਾ ਇਹ ਦਿਓਆਂ ਵਾਸਤੇ ਹੀ ਰੱਖਿਆ। ਸੋ ਮੈਂ ਪੁੱਛਣਾ ਵੀ ਉਹ ਮਿਲਦੇ ਕਿੱਥੇ ਆ? ਕਹਿੰਦਾ ਜਦੋਂ ਤੂੰ ਵੱਡਾ ਹੋ ਗਿਆ ਤੈਨੂੰ ਆਪੇ ਮਿਲਣ ਲੱਗ ਜਾਣਗੇ। ਉਹ ਹੁਣ ਗੱਲ ਸਮਝ ਆਉਂਦੀ ਆ ਵੀ ਦਿਓ ਆ ਜਿਹੜੇ ਉਹ ਸਾਡੇ ਆਸ-ਪਾਸ, ਸਾਡੇ ਸਮਾਜ 'ਚ ਜਾਂ ਸਾਡੇ ਜਿਹੜੇ ਆਸ-ਪਾਸ ਬਹੁਤ ਬੰਦੇ ਜਿਹੜੇ ਆਪਦੇ ਆਪ ਨੂੰ ਵੱਡੇ ਤੇ ਬਾਬੇ ਬੰਦੇ ਕਹਿੰਦੇ ਆ, ਉਹ ਵਿਚਰਦੇ ਆ, ਉਹ ਸਾਰੇ ਹੀ ਦਿਓ ਆ। ਪਰ ਇੱਕ ਗੱਲ ਯਾਦ ਰੱਖਿਓ ਮਿੱਤਰੋ, ਉਹ ਦਿਓ ਆ ਜਿਹੜੇ ਉਹ ਤੁਹਾਡੇ ਅੰਦਰ ਦੇ ਡਰ ਤੇ ਹੀ ਅਟੈਕ ਕਰਦੇ ਆ। ਤੁਸੀਂ ਆਪਦੇ ਅੰਦਰ ਡਰ ਨਹੀਂ ਪਾਲਣਾ, ਕਿਸੇ ਨੇ ਨਹੀਂ ਪਾਲਣਾ, ਕਿਉਂਕਿ ਜਿੱਥੇ ਡਰ ਆ ਗਿਆ ਉੱਥੇ ਦਿਓ ਅਟੈਕ ਕਰ ਦੂਗਾ ਤੇ ਤੁਹਾਨੂੰ ਖਾ ਜਾਊਗਾ। ਹੁਣ ਜੇ ਤੁਸੀਂ ਉਹ ਦਿਓਆਂ ਨੂੰ ਭਜਾਉਣਾ ਜਾਂ ਉਹਨਾਂ ਨਾਲ ਮੁਕਾਬਲਾ ਕਰਨਾ ਤਾਂ ਨਿਡਰ ਰਹੋ, ਆਪਦੇ ਅੰਦਰ ਬਰੇਵਰੀ, ਇੱਕ ਨਿਡਰਤਾ ਪੈਦਾ ਕਰੋ, ਕਿਉਂਕਿ ਆਪਾਂ ਇਹਦਾ ਤਰਜਮਾ ਵੀ ਕਰ ਦਿੰਨੇ ਆ ਉਹ ਬੰਦਿਆਂ ਲਈ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਜਾਂ ਪੜ੍ਹੇ ਲਿਖੇ ਆ, ਜਿਵੇਂ ਕਹਿੰਦੇ ਹੁੰਦੇ ਆ, the devil only thrives on your fear. If you have a fear inside you, devil thrives on it. So never preserve fear in your personality. Be brave. Always be brave. That's what a human being should be. ਇਸ ਕਰਕੇ ਮੈਂ ਕਹਿ ਰਿਹਾ, ਦੇਖੋ, ਹਮੇਸ਼ਾ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ ਵੀ ਇਹੀ ਗੱਲ ਸਾਨੂੰ ਸਿਖਾਈ ਆ। ਦਸਵੇਂ ਪਾਤਸ਼ਾਹ ਨੇ ਇੱਕ ਗੱਲ ਕਹੀ ਸੀ। ਹੁਣ ਜਦੋਂ ਮੈਂ ਦਸਵੇਂ ਪਾਤਸ਼ਾਹ ਦੀ ਗੱਲ ਕਰਦਾ ਜਾਂ ਕਿਸੇ ਵੀ ਉਸ ਰੋਲ ਮਾਡਲ ਦੀ ਗੱਲ ਕਰਦਾ, ਮੈਂ ਸਿਰਫ ਇੱਕ ਖਾਸ ਕਮਿਊਨਿਟੀ ਜਾਂ ਸਿੱਖਾਂ ਲਈ ਗੱਲ ਨਹੀਂ ਕਰਦਾ, ਕਿਉਂਕਿ ਸਾਰੇ ਹੀ ਮੇਰੇ ਆਪਦੇ ਆ, ਸਾਰੀ ਇਨਸਾਨੀਅਤ ਮੇਰੀ ਆਪਦੀ ਆ, ਮੈਂ ਐਂ ਸੋਚਦਾ। ਉਹ ਕਹਿੰਦਾ 1.25 ਲੱਖ ਸੇ ਇੱਕ ਲੜਾਊਂ। ਤਾਂ 1.25 ਲੱਖ ਨਾਲ ਬਾਬੇ ਨੇ ਜਿਹੜੀ ਗੱਲ ਕਹੀ ਸੀ, ਉਹ ਇਸ ਕਰਕੇ ਨਹੀਂ ਕਹੀ ਸੀ ਵੀ 1.25 ਲੱਖ ਨਾਲ ਸੱਚੀਓ ਇੱਕ ਬੰਦਾ ਲੜ ਜਾਂਦਾ। ਬਈ ਇੱਕ ਬੰਦੇ ਦਾ 1.25 ਲੱਖ ਨਾਲ ਕੁਝ ਨਹੀਂ ਬਣਨਾ। ਪਰ ਉਹ ਕਹਿੰਦਾ ਮੇਰੇ ਬੰਦੇ 'ਚ ਇੰਨੀ ਨਿਡਰਤਾ ਹੋਵੇ, ਇੰਨੀ ਜ਼ਿਆਦਾ ਦਲੇਰੀ ਹੋਵੇ ਵੀ 1.25 ਲੱਖ ਬੰਦਾ ਵੀ ਖੜਾ ਹੋਵੇ ਤਾਂ ਇੱਕ ਬੰਦਾ ਜੂਝ ਜੇ ਉਹਦੇ ਨਾਲ ਜਾ ਕੇ। ਸੋ ਇਸ ਗੱਲ ਦੀ ਜਿਹੜੀ ਅਹਿਮੀਅਤ ਆ ਉਹ ਇਹ ਆ ਵੀ ਅੱਜ ਸਾਡੇ ਆਸ-ਪਾਸ ਬਹੁਤ ਵੱਡੇ ਵੱਡੇ ਦਿਓ ਆ, ਬਹੁਤ ਵੱਡੇ ਵੱਡੇ ਬੁਰਾਈਆਂ, ਕਰੋਨਾ ਵੀ ਇੱਕ ਦਿਓ ਆ, ਤੇ ਅਸੀਂ ਦਿਓ ਦੇ ਪਿਓ ਬਣਨਾ ਤਾਂ ਹੀ ਇਹ ਚੀਜ਼ਾਂ ਭੱਜਣਗੀਆਂ, ਤਾਂ ਹੀ ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਸਾਧ ਕਹਾਉਂਦੇ ਆ, ਹੋਰ ਬੰਦੇ ਕਹਾਉਂਦੇ ਆ, ਇਹੋ ਜਿਹੇ ਬੰਦੇ ਜਿਹੜੇ ਸਾਨੂੰ ਗੁੰਮਰਾਹ ਕਰਦੇ ਆ, ਉਹ ਤਾਂ ਹੀ ਭੱਜਣਗੇ ਜੇ ਅਸੀਂ ਦਿਓ ਦੇ ਪਿਓ ਬਣਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਆ, ਡਰ ਨਹੀਂ ਪਾਲਣਾ ਅੰਦਰ, ਦਿਓ ਦੇ ਪਿਓ ਬਣਨਾ। ਦੇਖੋ, ਕੋਈ ਜਿਵੇਂ ਮਰਜ਼ੀ ਜੱਜ ਕਰਦਾ ਫਿਰੇ, ਜਿਵੇਂ ਮਰਜ਼ੀ ਸੋਚਦਾ ਫਿਰੇ, ਪਰ ਸਾਡੇ ਅੰਦਰ ਜਿਹੜੀ ਦਲੇਰੀ ਆ, ਸਾਡੇ ਅੰਦਰ ਜਿਹੜੀ ਇਨਸਾਨੀਅਤ ਆ, ਉਹ ਹਮੇਸ਼ਾ ਜਿਉਂਦੀ ਰਹਿਣੀ ਚਾਹੀਦੀ ਆ।